ਸੇਵਾ ਕਰ ਰਹੀਆਂ ਸੰਗਤਾਂ ਨੂੰ ਬਹੁਤ ਵਧੀਆ। ਗਾਵਾਂ ਦੇ ਹੱਥ ਫੇਰ ਰਹੇ, ਇਹ ਗੋਹਾ ਇਕੱਠਾ ਕਰਦੇ ਆ ਗੋਬਰ, ਤੇ ਇਹ ਗਾਂ ਨੂੰ ਬੁਲਾ ਰਹੇ ਨੇ। ਗਾਂ ਇਹਨਾਂ ਦੇ ਕੋਲ ਆਈ ਤੇ ਬਹੁਤ ਪਿਆਰ ਕੀਤਾ। ਫਿਰ ਪੱਠੇ ਇਕੱਠੇ ਕੀਤੇ ਤੇ ਪੱਠੇ ਗਾਵਾਂ ਦੇ ਮੂੰਹ ਦੇ ਅੱਗੇ ਕਰ ਰਹੇ ਵੀ ਪੱਠੇ ਖਾਣਗੀਆਂ ਇਹ। ਤੇ ਪੱਠੇ ਖਾਂਦੀਆਂ ਗਾਵਾਂ, ਬਹੁਤ ਵਧੀਆ ਪਿਆਰ ਕਰਦੀਆਂ। ਕਿਸੇ ਵੀ ਜਾਨਵਰ ਨਾਲ ਪਿਆਰ ਕਰੀਏ ਤੇ ਉਹ ਖੁਦ ਪਿਆਰ ਕਰਦਾ ਹੈ, ਜੇ ਤੁਸੀਂ ਵੀ ਕਰਦੇ ਹੋ ਤੇ। ਜੇ ਪਿਆਰ ਕਰਨਾ ਹੀ ਪਿਆਰ ਵੱਧਦਾ ਹੈ। ਇਹ ਵੇਖੋ, ਇਹ ਸੰਤ ਇੱਥੇ ਸੇਵਾ ਕਰਦੇ ਨੇ, ਪੱਠੇ ਅੱਗੇ ਕਰਦੇ ਵੱਛੀਆਂ ਦੇ ਤੇ ਵੱਛੀਆਂ ਖੁਦ ਆਪ ਖਾਂਦੀਆਂ ਪੱਠੇ, ਪਾਉਣ ਦੀ ਲੋੜ ਨਹੀਂ ਪੈਂਦੀ ਹੈ।
ਇੱਥੋਂ ਆ ਜਾ।
ਪੱਠੇ ਅੱਗੇ ਕਰੀਏ ਤੇ ਖਾਈ ਦੇ। ਆਹ ਹੁਣ ਦਾਣਾ ਪਾਤਾ। ਇਹ ਸਾਹੀਵਾਲ ਗਾਵਾਂ ਹੈ, ਸਾਹੀਵਾਲ ਦੀ ਸੇਵਾ ਚੱਲ ਰਹੀ ਆ। ਤੇ ਇਹ ਸੰਤ ਪੱਠੇ ਪਾ ਕੇ ਅੱਗੇ ਕਰਕੇ ਤੇ ਹੌਲੀ ਹੌਲੀ ਵਾਪਸ ਆ ਰਹੇ ਇੱਧਰ ਨੂੰ ਮੇਰੇ ਵੱਲ ਨੂੰ, ਹੁਣ ਤੁਰੇ ਆਉਂਦੇ ਨੇ। ਇਹ ਆ ਪੱਠੇ ਪਾਤੇ ਸੰਤਾਂ ਨੇ ਪੌੜੀ ਲਓ, ਉਹ ਬਾਹਰ ਨਿਕਲ ਆਈ ਸੀ, ਉਹਨੂੰ ਹੱਥ ਕੀਤਾ, ਉਹ ਅੰਦਰ ਚਲੇ ਗਈ। ਇਹ ਹੁਣ ਹੱਥ ਤੇ ਫੇਰੇ ਨੇ। ਰੀਠਾ ਗਾਂ ਆ, ਬਹੁਤ ਸ਼ਾਨਦਾਰ ਗਾਂ, ਇਹ ਬਹੁਤ ਸੀਲ ਤੇ ਠੰਡੀ ਗਾਂ ਆ। ਇਹ ਠੰਡੀ ਜਮਾ ਪਾਣੀ ਤੋਂ ਵੀ ਜ਼ਿਆਦਾ ਠੰਡੀ ਗਾਂ ਆ। ਵੇਖੋ ਕਿੰਨੇ ਪਿਆਰ ਨਾਲ ਖੜੀ ਹੋਈ ਆ। ਬਹੁਤ ਵਧੀਆ ਤਬੇਲੇ 'ਚ ਗਾਵਾਂ ਏ, ਬਹੁਤ ਸੋਹਣੀਆਂ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਸਤਿਗੁਰ ਦੀ ਕਿਰਪਾ ਅਪਾਰ ਬਖਸ਼ਿਸ਼ ਇਹ ਗਾਵਾਂ ਤੇ। ਇਹ ਗਾਵਾਂ ਇੰਨੀਆਂ ਠੰਡੀਆਂ ਨੇ ਤੇ ਆਮ ਘਰਾਂ 'ਚ ਗਾਵਾਂ ਹੱਥ ਨਹੀਂ ਲਾਉਣ ਦਿੰਦੀਆਂ ਬੰਦੇ ਨੂੰ, ਹੱਥ ਕੀ ਲਾ ਕੇ ਖੜ੍ਹ ਨਹੀਂ ਦਿੰਦੀਆਂ। ਆਹ ਵੇਖੋ, ਆਹ ਆਹ ਚੱਕ ਲਿਆ, ਮਸਤੀ ਮਾਰ ਰਹੇ ਨੇ। ਇਹ ਇਹਨਾਂ ਦਾ ਯਾਰ ਹੈ ਪੰਡਤ, ਇਹਨਾਂ ਮਸਤੀ ਕਰ ਰਹੇ ਨੇ। ਆਹ ਲਾ ਮਸਤੀ। ਇਹ ਆ ਹਰਿਆਣਾ ਨਸਲ ਚਿੱਟੀ, ਵਧੀਆ ਗਾਂ ਆ, ਸਾਹੀਵਾਲ ਚਿੱਟੀ ਗਾਂ, ਬਹੁਤ ਵਧੀਆ। ਠੰਡੀਆਂ ਗਾਵਾਂ ਪਿਆਰ ਕਰਦੇ ਨੇ, ਪਿਆਰ ਕਰਦੇ ਹੱਥ ਫੇਰਦੇ, ਨਾਲੇ ਉਹਨਾਂ ਦੀ ਖੁਰਕ ਜਿਹੀ ਹੁੰਦੀ ਆ, ਖੁਰਕ ਦੇ ਚੱਕਰ ਦੇ ਵਿੱਚ ਨਾਲੇ ਖੁਰਕ ਜੀ। ਆਹ ਜਰਸੀ ਗਾਂ, ਬਹੁਤ ਸੋਹਣੀ ਜਰਸੀ ਗਾਂ। ਲਓ, ਇਹ ਡਰਦੀ ਹੈ ਥੋੜ੍ਹੀ ਜਿਹੀ, ਇਹ ਥੋੜ੍ਹੀ ਜਿਹੀ ਡਰਦੀ ਆ। ਜਦੋਂ ਹੱਥ ਫੇਰਦਾ ਉਹ ਨਾਲ ਰੱਸੀ ਫੜੀ ਹੋਈ ਆ ਤੇ ਥੋੜ੍ਹੀ ਜਿਹੀ ਡਰਦੀ ਆ। ਡਰਨ ਦੇ ਚੱਕਰ 'ਚ ਗਾਂ ਬਹੁਤ ਸੋਹਣੀ ਆ, ਇੰਨੀ ਸੋਹਣੀ ਗਾਂ, ਇੰਨੀ ਵਧੀਆ ਗਾਂ, ਮੈਂ ਕਹਿੰਦਾ ਕਮਾਲ ਦੀ। ਇਹ ਸੰਤ ਗੱਡੀ ਗੋਹੇ ਵਾਲੀ ਲੈ ਕੇ ਤੁਰ ਪਏ, ਹਰੇ ਰੰਗ ਦੀ ਹਰੀ ਗੱਡੀ ਹੈ, ਪਾਕਿਸਤਾਨੀ ਆ ਤੇ ਇਹ ਗੱਡੀ ਪਾਕਿਸਤਾਨੀ ਲੈ ਕੇ ਤੁਰ ਪਏ ਜਾ ਰਹੇ ਨੇ। ਇਹ ਗੱਡੀ ਹੁਣ ਕਿਤੇ ਲੱਗੂਗੀ ਸਾਈਡ ਤੇ, ਸਾਈਡ ਤੇ ਲਾ ਕੇ ਛੇਤੀ ਸੰਤ ਪਹੁੰਚਣਗੇ ਆਪਣੇ ਕੋਲ। ਵੇਖਿਓ, ਉਹ ਲਾਤੀ ਗੱਡੀ ਗੋਬਰ ਵਾਲੀ। ਇਹ ਗੱਡੀ ਜਿਹੜੀ ਆ, ਇਹ ਲਾਲ ਗੱਡੀ ਆ, ਇਹ ਜਾਪਾਨ ਦੀ ਆ। ਇਹ ਦੋਨੇ ਗੱਡੀਆਂ ਦੀ ਰੇਸ ਹੋਊਗੀ। ਇਹ ਖਿਲਾਰਤੀਆਂ ਗਈਆਂ, ਉਹ ਉਹ ਖੜ੍ਹ ਗਈਆਂ ਦੋਨੇ ਗੱਡੀਆਂ ਇਕੱਠੀਆਂ, ਇੱਕੇ ਵਾਰੀ ਲੱਦ ਕੇ ਜਾਣਗੇ। ਇਹ ਸਾਹੀਵਾਲ ਗਾਂ ਵੇਖੋ ਸਿੰਗਾਂ ਵਾਲੀ, ਉਹ ਉਧਰ ਸੂਰਜ ਨਿਕਲ ਆਇਆ ਉੱਤੋਂ। ਤੇ ਇਹ ਵੀ ਗਾਂ ਠੰਡੀ ਬਹੁਤ ਗਾਂ ਹੈ। ਇੱਕ ਗਾਂ ਨਹੀਂ, ਜਿਹੜੀ ਗਾਂ ਨੂੰ ਹੱਥ ਫੇਰੋਗੇ ਉਹ ਗਾਵਾਂ ਠੰਡੀਆਂ ਹੀ ਹੁੰਦੀਆਂ ਹੈ, ਬਹੁਤ ਸੋਹਣੀਆਂ ਗਾਵਾਂ। ਇਹ ਕਿਰਪਾ ਸਤਿਗੁਰ ਦੀ। ਇਹ ਦੁੱਧ ਚੋਇਆ, ਹੁਣ ਦੁੱਧ ਪਾ ਰਹੇ ਨੇ ਡਰਮੀਆਂ 'ਚ, ਜੋਖ ਕੇ ਪਾ ਰਹੇ ਨੇ। ਤੇ ਇਹ ਸੰਤ ਗੁਰਜੀਤ ਸਿੰਘ ਆ, ਨਾਲ ਰਾਜੂ ਆ ਭਈਆ, ਤੇ ਇਹ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ। ਇਹ ਉਹ ਪਾਤਾ ਗਾ, ਪੁਣ ਕੇ ਪਾਉਂਦੇ ਆ, ਪੁਣ ਪੁਣ ਕੇ ਦੁੱਧ ਪਾਉਣ ਦੇ ਨਾਲ ਗਾਂ ਵੀ ਜਾ ਕੇ ਜੇ ਪੁਣ ਸਕੀ ਤਾਂ ਪੁਣ ਠੀਕ ਹੈ। ਇਹ ਹੁਣ ਲੱਦਣ ਲੱਗ ਪਏ ਸਿੱਖ, ਇਹ ਲੱਦਣ ਦੇ ਨੇ। ਇਹ ਆ ਲਾਤੇ ਗੱਡੀ 'ਚ, ਗੱਡੀ ਲਾਤਾ ਜੀ ਇਹ ਲਾਲ ਡਰਮ ਤੇ ਉਹ ਰੱਖਤਾ। ਔਰ ਦੂਜਾ ਡਰਮ ਵੀ ਲੈ ਆਂਦੇ, ਸਾਰੇ ਲੱਦੇ ਗਏ ਆ। ਚਲੋ ਜੀ, ਇਹ ਹੁਣ ਡਾਲਾ ਲੱਗ ਜੂਗਾ। ਹੁਣ ਆਪਾਂ ਇੱਥੋਂ ਜਾਣ ਦੀ ਤਿਆਰੀ ਕਰਾਂਗੇ। ਆਹ ਵੇ ਦੱਸਤਾ ਨੌ ਡਰਮ ਆ।